ਕਹਿੰਦੇ ਨੇ ਕਿ ਇਨਸਾਨ ਬੜਾ ਮਜਬੂਰ ਹੋਵੇ ਹਾਲਾਤਾਂ ਤੋਂ, ਸਮੇਂ ਤੋਂ, ਤੇ ਫਿਰ ਹੀ ਉਹ ਕਿਸੇ ਦੇ ਅੱਗੇ ਪੱਲਾ ਅੜਦਾ ਹੈ। ਅੱਜ ਇੱਕ ਐਸੇ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਬਟਾਲਾ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਮਹਿਜ ਤਿੰਨ ਤੋਂ ਚਾਰ ਕਿਲੋਮੀਟਰ ਦੂਰੀ ਦੇ ਉੱਤੇ ਹਸਨਪੁਰਾ ਪਿੰਡ ਹੈ। ਸਤਿੰਦਰ ਸਿੰਘ ਦਾ ਪਰਿਵਾਰ ਹੈ, ਜਿਸ ਦੀ ਉਮਰ ਮਹਿਜ ਸੈਂਤੀ ਸਾਲ ਹੈ। ਅਜੇ ਬੜੇ ਸੁਪਨੇ ਹਨ ਜ਼ਿੰਦਗੀ ਦੇ, ਪਰ ਇੱਕ ਐਸੀ ਬਿਮਾਰੀ ਨੇ ਘੇਰਿਆ ਹੈ ਕਿ ਮੰਜੇ ਤੇ ਪਿਆ ਹੈ। ਧਰਮ ਪਤਨੀ ਹੈ, ਇੱਕ ਬੇਟੀ ਹੈ, ਨਾਲ ਬਜ਼ੁਰਗ ਮਾਤਾ ਹੈ। ਅੱਜ ਉਹ ਮਦਦ ਦੀ ਗੁਹਾਰ ਲਗਾ ਰਿਹਾ ਹੈ। ਉਹਦੀਆਂ ਕਿਡਨੀਆਂ ਜਿਹੜੀਆਂ ਉਹ ਫੇਲ ਹੋ ਚੁੱਕੀਆਂ ਹਨ, ਆਖਰੀ ਸਟੇਜ ਤੇ ਬਿਮਾਰੀ ਹੈ ਔਰ ਡਾਕਟਰਾਂ ਨੇ ਫਿਲਹਾਲ ਆਪਰੇਸ਼ਨ ਦੱਸਿਆ ਹੈ। ਪਰਿਵਾਰ ਵੱਲੋਂ ਖਰਚਾ ਦੱਸਿਆ ਜਾ ਰਿਹਾ ਹੈ ਦਸ ਤੋਂ ਗਿਆਰਾਂ ਲੱਖ ਦਾ। ਆਓ ਗੱਲਬਾਤ ਕਰਦੇ ਹਾਂ, ਹਾਲਾਤ ਕਿਸ ਤਰ੍ਹਾਂ ਦੇ, ਕੀ ਕੁਝ ਕਹਿਣਾ ਚਾਹੁੰਦੇ। ਸਤਿੰਦਰ, ਸਭ ਤੋਂ ਪਹਿਲਾਂ ਦੱਸੀਏ ਕੀ ਕੰਮ ਕਰਦੇ ਸੀ ਤੁਸੀਂ?
ਮੈਂ ਜੀ ਰਾਜ ਮਿਸਤਰੀ ਦਾ ਕੰਮ ਕਰਦਾ।
ਤੇ ਜਿਹੜੀ ਇਹ ਬਿਮਾਰੀ ਲੱਗੀ ਤੁਹਾਨੂੰ ਕਿਡਨੀਆਂ ਦੀ, ਇਹਦੀ ਸ਼ੁਰੂਆਤ ਕਦੋਂ ਹੋਈ ਤੇ ਕਿੱਦਾਂ ਹੋਈ?
ਮੈਂ ਜੀ ਰਾਜ ਮਿਸਤਰੀ ਦਾ ਕੰਮ ਕਰਦਾ ਅਤੇ ਦੂਜੀ ਮੰਜ਼ਿਲ ਤੋਂ ਕੋਠੇ ਤੋਂ ਡਿੱਗ ਗਿਆ ਸੀਗਾ ਅਤੇ ਲੱਤ ਟੁੱਟ ਗਈ। ਲੱਤ ਟੁੱਟ ਗਈ ਅਤੇ ਮੈਂ ਸਾਲ ਮੰਜੇ 'ਤੇ ਰਿਹਾ। ਮੁੜ ਕੇ ਫਿਰ ਮੈਂ ਕੰਮ ਕਰਨ ਡਿਆ ਪਿਆ। ਕੰਮ ਕਰਦਾ ਕਰਦਾ ਵਿੱਚ ਪੇਨ ਕਿਲਰ ਖਾਣ ਡਿਆ ਪਿਆ ਕੰਮ ਤੋਂ ਆਣ ਕੇ। ਲਾਸਟ ਦਵਾਈ ਮੈਂ ਹੋਠੀਆਂ ਤੋਂ ਖਾਧੀ ਅਤੇ ਬਸ ਉਹ ਇਫੈਕਟ ਕਰ ਗਈ ਮੇਰੀਆਂ ਕਿਡਨੀਆਂ 'ਤੇ।
ਸਤਿੰਦਰ, ਜਿਹੜੀ ਤੁਸੀਂ ਪੇਨ ਕਿਲਰ ਖਾਂਦੇ ਸੀ, ਕਿਉਂਕਿ ਬਹੁਤ ਸਾਰੇ ਲੋਕ ਜੋ ਦਰਦ ਹੁੰਦੀ ਹੈ ਘਰਾਂ ਵਿੱਚ ਆਮ ਲੇਡੀਜ਼, ਜੈਂਟਸ, ਬੱਚੇ, ਉਹ ਪੇਨ ਕਿਲਰ ਖਾ ਲੈਂਦੇ ਆ। ਜਿਹੜੀ ਤੁਸੀਂ ਪੇਨ ਕਿਲਰ ਖਾਧੀ ਸੀ, ਦਰਦ ਦੀ ਦਵਾਈ, ਕਿਸੇ ਡਾਕਟਰ ਨੂੰ ਪੁੱਛਿਆ ਸੀ ਜਾਂ ਆਪਣੀ ਮਰਜ਼ੀ ਨਾਲ ਖਾਂਦੇ?
ਨਹੀਂ, ਮੈਂ ਆਪਣੀ ਮਰਜ਼ੀ ਨਾਲ ਖਾਂਦਾ। ਡਾਕਟਰ ਕੋਲ ਮੈਂ ਪੱਤਾ ਲੈ ਆਉਂਦਾ ਹਾਂ, ਫਿਰ ਜਦੋਂ ਰਾਤ ਨੂੰ ਦਰਦ ਹੁੰਦੀ ਲੱਤ, ਫਿਰ ਮੈਂ ਖਾ ਲੈਂਦਾ ਹਾਂ।
ਹੁਣ ਕਿੰਨੇ ਸਾਲ ਤੋਂ ਤੁਸੀਂ ਮੰਜੇ ਤੇ ਹੋ ਤੇ ਕੰਮ ਤੇ ਨਹੀਂ ਜਾਂਦੇ ਤੁਸੀਂ?
ਮੈਂ ਦੋ ਸਾਲ ਹੋ ਗਏ ਮੰਜੇ 'ਤੇ, ਕੰਮ ਨਹੀਂ ਮੇਰੇ ਕੋਲ ਹੁੰਦਾ। ਮੇਰਾ ਪੰਜ ਛੇ ਗ੍ਰਾਮ ਖੂਨ ਰਹਿੰਦਾ ਸਾਰਾ।
ਤੇ ਜਿਹੜੇ ਟੀਕੇ ਲੱਗਦੇ ਆ ਜਾਂ ਕੋਈ ਡਾਇਲਿਸਿਸ ਹੁੰਦਾ ਹੈ, ਉਹਦਾ ਕਿੰਨਾ ਖਰਚਾ ਹੁੰਦਾ ਤੇ ਕਿੰਨੀ ਵਾਰੀ ਕਰਾਉਂਦੇ ਹੋ ਤੁਸੀਂ?
ਮੈਂ ਜੀ ਪਹਿਲੇ ਤਾਂ ਹਫ਼ਤੇ 'ਚ ਦੋ ਵਾਰੀ ਹੁੰਦਾ ਸੀ, ਹੁਣ ਤਿੰਨ ਵਾਰੀ ਹੁੰਦਾ ਆ ਅਤੇ ਰੁਪਈਆ ਪੰਦਰਾਂ ਸੋਲਾਂ ਸੌ ਰੁਪਈਆ ਖਰਚਾ ਲੱਗ ਜਾਂਦਾ ਡਾਇਲਸਿਸ ਦਾ, ਕਿਉਂਕਿ ਟੀਕੇ ਵੀ ਲੱਗਦੇ ਆ ਖੂਨ ਦੇ, ਫਿਰ ਤਾਕਤ ਦੇ ਵੀ ਲੱਗਦੇ ਆ, ਇੱਦਾਂ ਲੱਗਦੇ ਆ ਅਤੇ ਉਹ ਪੰਦਰਾਂ ਸੋਲਾਂ ਸੌ ਰੁਪਈਆ ਖਰਚਾ ਹੋ ਜਾਂਦਾ।
ਸਤਿੰਦਰ, ਬੇਟੀ ਹੈ ਤੁਹਾਡੀ ਇੱਕ, ਤੇ ਉਹਦੇ ਬਾਰੇ ਕੀ ਸੁਪਨੇ ਤੁਸੀਂ ਵੇਖੇ ਆ, ਕੀ ਤੁਸੀਂ ਸੋਚਦੇ ਹੋ?
ਮੈਂ ਬੜਾ ਸੋਚਿਆ ਸੀ ਜੀ, ਗੁੱਡੀ ਬਾਰੇ ਬੜਾ ਸੋਚਿਆ ਸੀ ਵੀ ਚਲੋ ਮੈਂ ਪੜ੍ਹਾਵਾਂਗਾ ਲਿਖਾਵਾਂਗਾ, ਪਰ ਮੈਨੂੰ ਲੱਗਦਾ ਵੀ ਨਹੀਂ ਹੋ ਸਕਦਾ। ਪਰ ਹੁਣ ਮੈਂ ਭਰਾਵਾਂ ਅੱਗੇ ਬੇਨਤੀ ਕਰਦਾ ਵੀ ਮੇਰਾ ਦਸ ਲੱਖ ਦਾ ਖਰਚਾ ਕੀਤਾ ਜਾਵੇ ਮੇਰਾ, ਅਤੇ ਚਲੋ ਮੇਰਾ ਸਰ ਜੇ ਆਪਰੇਸ਼ਨ ਦਾ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਂ ਸਰਬਜੀਤ ਆ।
ਸਰਬਜੀਤ ਕੌਰ ਜੀ, ਪਤੀ ਨੂੰ ਇਸ ਕੰਡੀਸ਼ਨ 'ਚ ਵੇਖਿਆ, ਕਿੰਨੀ ਦੇਰ ਤੋਂ ਨੇ ਇਦਾਂ ਤੇ ਘਰ ਦਾ ਖਰਚਾ ਕਿੱਦਾਂ ਚੱਲ ਰਿਹਾ?
ਦੋ ਸਾਲ ਤੋਂ ਬਿਮਾਰ ਆ। ਖਰਚਾ ਪਹਿਲਾਂ ਘਰ ਦੇ ਟਾਈਮ ਪਾਸ ਕਰ ਦਿੰਦੇ ਸੀ ਅਤੇ ਥੋੜ੍ਹੇ ਬਹੁਤੇ ਕੋਲ ਹੈਗੇ ਵੀ ਹੁਣ ਤਾਂ ਨਹੀਂ ਹੈਗੇ, ਅਤੇ ਇਹ ਸਪੋਰਟ ਦੇ ਦਿੰਦੇ। ਹੁਣ ਇਹ ਆਪਣੇ ਵੀ ਤੁਹਾਨੂੰ ਪਤਾ ਖਰਚੇ ਚਲਾਉਣੇ, ਅਤੇ ਆਪਣਾ ਵੀ ਉਹਨਾਂ ਬੱਚੇ ਪਾਲਣੇ ਆ, ਛੋਟੇ ਦੇ ਵੀ ਦੋ ਬੱਚੇ, ਵੱਡੇ ਦੇ ਵੀ ਤਿੰਨ ਬੱਚੇ ਆ, ਅਤੇ ਜੇ ਪਹੁੰਚ ਪੈਂਦੀ ਸੇਵਾ ਕਰ ਦਿੰਦੇ, ਨਹੀਂ ਤਾਂ ਨਹੀਂ ਹੋ ਪਾਉਂਦੀ।
ਭੈਣ ਮੇਰੀ, ਮਹਿੰਗਾਈ ਬੜੀ ਹੈ, ਇੱਕ ਬੇਟੀ ਹੈ, ਦੋ ਤੁਸੀਂ ਜੀ ਹੋ, ਬਜ਼ੁਰਗ ਮਾਤਾ ਹੈ, ਖਰਚੇ ਬੜੇ ਨੇ ਬੱਚਿਆਂ ਦੇ ਵੀ ਆਪਣੇ ਵੀ, ਕਿਉਂ ਮਹਿੰਗਾਈ ਦਾ ਯੁੱਗ ਹੈ, ਫਿਰ ਕਿੱਦਾਂ ਮੇਰੀ ਭੈਣ ਖਰਚਾ ਚਲਾਉਂਦੀ?
ਹਾਂਜੀ। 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 ਆਪਣੇ ਤਾਂ ਸ਼ੌਂਕ ਤਾਂ ਖਤਮ ਹੋ ਗਏ ਨਾ, ਅਤੇ ਘਰ ਦੇ ਖਰਚੇ ਹੁਣ ਤੁਹਾਨੂੰ ਪਤਾ ਰੋਟੀ ਤਾਂ ਖਾਣੀ ਆ। ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ, ਅਤੇ ਜੇ ਕੋਈ ਮੈਨੂੰ ਦਿਹਾੜੀ ਦੱਪਾ ਲੈ ਜਾਂਦਾ ਰੋਟੀ ਬਣਾਉਣ 'ਤੇ, ਜਿੱਦਾਂ ਗੁਰਦੁਆਰੇ ਸੇਵਾ ਚੱਲਦੀ ਹੋਵੇ, ਦਿਹਾੜੀ 'ਤੇ ਖੜ੍ਹਦੀਆਂ ਬੀਬੀਆਂ, ਉਹਨਾਂ ਨਾਲ ਜਾ ਕੇ ਚਲ ਜਾਂਦੀ ਹਾਂ। ਉੱਥੋਂ ਫਿਰ ਲੈ ਆਉਂਦੀ, ਫਿਰ ਇਹਨਾਂ ਦੇ ਮੈਂ ਇਲਾਜ ਲਈ ਕਰ ਦਿੰਦੀ ਹਾਂ। ਕੁੜੀ ਦੇ ਉਹਨਾਂ ਨੇ ਮੇਰੀ ਫਰੀ 'ਚ ਪੜ੍ਹਾਉਣ ਡੇ ਨੇ, ਕਿਉਂਕਿ ਸਕੂਲ ਵਾਲੇ ਆਂਦੇ ਬੱਚਾ ਤੁਹਾਡਾ ਪੜ੍ਹਨ 'ਚ ਠੀਕ ਆ ਅਤੇ ਇਹਨੂੰ ਅਸੀਂ ਨਹੀਂ ਤੁਹਾਨੂੰ ਦੇ ਸਕਦੇ। ਮੈਂ ਲੈਣ ਵੀ ਗਈ, ਮੈਂ ਬੱਚਾ ਮੇਰਾ ਤੁਸੀਂ ਫਰੀ ਕਰ ਦਿਓ, ਮੈਂ ਘਰ ਲੈ ਜਾਂਦੀ ਹਾਂ। ਕਹਿੰਦੇ ਨਹੀਂ ਤੁਸੀਂ ਭਾਬੀ ਜੀ ਬੱਚਾ ਸਾਡੇ ਕੋਲ ਹੀ ਰਹਿਣ ਦਿਓ, ਬੱਚਾ ਤੁਹਾਡਾ ਪੜ੍ਹਨ 'ਚ ਠੀਕ ਆ ਅਤੇ ਅਸੀਂ ਤੁਹਾਡੀ ਕੰਡੀਸ਼ਨ ਕਰਕੇ ਅਸੀਂ ਬੱਚਾ ਘਰ ਨਹੀਂ ਬਿਠਾ ਸਕਦੇ, ਅਸੀਂ ਤੁਹਾਡਾ ਬੱਚਾ ਉੱਦਾਂ ਹੀ ਆਪਣੇ ਕੋਲ ਰੱਖਾਂਗੇ, ਪੜ੍ਹਾਵਾਂਗੇ। ਬੱਚਾ ਪੜ੍ਹਾਉਣ ਡੇ ਨੇ। ਬਾਕੀ ਤੁਹਾਨੂੰ ਪਤਾ ਰੋਟੀ ਹੁਣ ਕਮਾਉਣ ਡਈ ਆਪਣਾ ਮਾੜਾ ਮੋਟਾ ਸਰ ਚਲੀ ਜਾਂਦਾ, ਜਾਂ ਪਿੰਡ ਵਾਲੇ ਥੋੜ੍ਹਾ ਬਹੁਤਾ ਸਾਥ ਦੇ ਦਿੰਦੇ ਆ।
ਕਿੰਨਾ ਖਰਚਾ ਆਉਂਦਾ ਸਤਿੰਦਰ ਦੀ ਬਿਮਾਰੀ 'ਤੇ?
ਇਹਨਾਂ ਦਾ ਖਰਚਾ ਤਾਂ ਜੇ ਲਾਈਏ ਤਾਂ ਖਰਚਾ ਤਾਂ ਬਹੁਤ, ਤੁਹਾਨੂੰ ਪਤਾ ਫਰੂਟ ਵੀ ਇਹਨੂੰ ਚਾਹੀਦਾ, ਉਹ ਨਹੀਂ ਮੈਂ ਲੈ ਕੇ ਦੇਣ ਡਈ ਇਹਨੂੰ। ਸੋਲਾਂ ਸਤਾਰਾਂ ਸੌ ਰੁਪਈਆ ਡੇਲੀ ਜਦੋਂ ਘਰੋਂ ਨਿਕਲਣਾ, ਦੋ ਸੌ ਰੁਪਈਆ ਤੁਹਾਡਾ ਡੇਲੀ ਕਿਰਾਇਆ, ਤਿੰਨ ਸੌ ਲੱਗ ਜੇ, ਪੰਜ ਸੌ ਲੱਗ ਜੇ, ਕੋਈ ਪਤਾ ਨਹੀਂ। ਜਿੱਦਣ ਜ਼ਿਆਦਾ ਬਿਮਾਰ ਹੋਣ ਫਿਰ ਮੈਨੂੰ ਇੱਥੋਂ ਹੀ ਕਰਾ ਕੇ ਆਟੋ ਇੱਥੋਂ ਖੜ੍ਹਨਾ ਪੈਂਦਾ, ਫਿਰ ਇੱਥੇ ਲੈ ਕੇ ਆਉਣਾ ਪੈਂਦਾ। ਫਿਰ ਉੱਥੇ ਵੀ ਤੁਹਾਨੂੰ ਪਤਾ ਟੀਕੇ ਵੀ ਲਵਾਉਣੇ, ਉਹ ਵੀ ਨਹੀਂ ਮੇਰੇ ਕੋਲ ਜੀਅ ਕਰੇ ਤਾਂ ਲੱਗ ਜਾਂਦੇ, ਨਹੀਂ ਤਾਂ ਨਹੀਂ ਲੱਗਦੇ।
ਹੁਣ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਹੈ, ਕਿਡਨੀ ਪੈਣੀ ਹੈ, ਉਹਦਾ ਇੰਤਜ਼ਾਮ ਕਰ ਲਿਆ?
ਹਾਂਜੀ। ਕਿਡਨੀ ਤਾਂ ਮੈਂ ਆਪਣੀ ਦੇਵਾਂਗੀ, ਬਸ ਮੈਨੂੰ ਇਹ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਕਿ ਮੈਨੂੰ ਦਸ ਤੋਂ ਗਿਆਰਾਂ ਲੱਖ ਰੁਪਈਆ ਡਾਕਟਰਾਂ ਨੇ ਦੱਸਿਆ ਹੈ ਵੀ ਜਲਦੀ ਤੋਂ ਜਲਦੀ ਇਲਾਜ ਕਰਾ ਲਓ। ਮੈਨੂੰ ਸਿਰਫ ਇੰਨੇ ਕੁ ਪੈਸਿਆਂ ਦੀ ਲੋੜ, ਕਿਡਨੀ ਮੈਂ ਆਪਣੀ ਦੇਵਾਂਗੀ।
ਮਾਤਾ ਜੀ, ਕੀ ਨਾਂ ਜੇ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦਰਸ਼ਨ ਕੌਰ ਮੇਰਾ ਨਾਮ ਆ। ਮੈਂ ਇਹ ਚਾਹੁੰਦੀ ਹਾਂ ਵੀ ਸਾਰੇ ਭੈਣ ਭਰਾ ਮਦਦ ਕਰੋ, ਮੇਰਾ ਬੱਚਾ ਜਿਹੜਾ ਠੀਕ ਠਾਕ ਹੋ ਜੇ। ਗਿਆਰਾਂ ਲੱਖ ਰੁਪਈਆ ਉਹਨਾਂ ਮੰਨਿਆ। ਮੈਂ ਤੁਹਾਡਾ ਸ਼ੁਕਰ ਸ਼ੁਕਰ ਕਰੂੰ, ਧੰਨਵਾਦ ਕਰੂੰ ਮੇਰੇ ਬੱਚੇ 'ਤੇ। ਚਲੋ ਤੁਸੀਂ ਮਦਦ ਕਰੋਗੇ ਤਾਂ ਮੈਂ ਬਹੁਤ ਜ਼ਿਆਦਾ ਕੁਝ ਮਾਲਕ ਦਾ ਸ਼ੁਕਰ ਕਰੂੰ, ਕੁਝ ਦੁਆਵਾਂ ਤੁਹਾਨੂੰ ਦਊਂ, ਅਸੀਸਾਂ ਦਊਂ ਵੀ ਮੇਰੇ ਬੱਚੇ ਨੂੰ ਇਹਨੂੰ ਤੰਦਰੁਸਤ ਕੀਤਾ ਵਾ ਅਤੇ ਪੈਸਾ ਦਿੱਤਾ ਭੇਜਿਆ ਵਾ। ਚਲੋ ਮੇਰਾ ਬੱਚਾ ਠੀਕ ਹੋ ਜਾਏ ਅਤੇ ਮਾਂ ਵਾਸਤੇ ਤਾਂ ਸ ਸਦਾ ਜੇ ਬੱਚਾ ਠੀਕ ਹੋ ਜਾਏ ਤਾਂ ਮਾਂ ਤਾਂ ਉਦੋਂ ਵੀ ਜ਼ਿਆਦਾ ਖੁਸ਼ ਹੁੰਦੀ ਆ ਵੀ ਮੇਰਾ ਬੱਚਾ ਠੀਕ ਹੋ ਗਿਆ, ਆਪਣਾ ਪਰਿਵਾਰ ਲੈ ਕੇ ਆਪਣੇ ਸਿਰ 'ਤੇ ਚੱਲੇ ਅਤੇ ਆਪਣਾ ਸਹੀ ਸਲਾਮਤ ਕਮਾਵੇ। ਅਤੇ ਚਲੋ ਮੈਂ ਸ਼ੁਕਰ ਕਰੂੰ ਭੈ ਭੈਣ ਭਰਾਵਾਂ ਦਾ, ਜਿਹੜੇ ਭੈਣ ਭਰਾ ਮੇਰੇ ਆਏ ਆ ਘਰ ਵੀ ਅਤੇ ਜਿਹੜੇ ਮੇਰੇ ਭੈਣ ਭਰਾ ਸਾਥ ਵੀ ਦੇਣਗੇ ਅਤੇ ਉਹਨਾਂ ਦਾ ਵੀ ਮੈਂ ਲੱਖ ਲੱਖ ਸ਼ੁਕਰ ਕਰੂੰਗੀ। ਇਹ ਅਗਾਂਹ ਨਹੀਂ ਬੋਲ ਸਕਦੀ, ਨਾ ਮੇਰੇ ਕੋਲ ਹਿੰਮਤ ਹੀ ਅਗਾਂਹ ਬੋਲਣ।
ਤੋਂ Parshawan ਚੈਨਲ ਵੱਲੋਂ ਵੀ ਅਸੀਂ ਦੋ ਬੇਨਤੀਆਂ ਕਰਦੇ ਹਾਂ। ਸਭ ਤੋਂ ਪਹਿਲੀ ਬੇਨਤੀ ਇਹ ਹੈ ਕਿ ਜੇ ਕਿਸੇ ਨੂੰ ਕੋਈ ਦਰਦ ਹੁੰਦੀ ਹੈ ਤੇ ਡਾਕਟਰ ਦੀ ਸਲਾਹ ਤੋਂ ਬਿਨਾਂ ਦਵਾਈ ਨਾ ਖਾਓ, ਕਿਉਂਕਿ ਸਤਿੰਦਰ ਸਿੰਘ ਦੇ ਪਰਿਵਾਰ ਵੱਲੋਂ ਜਿਹੜੀ ਗੱਲ ਸ਼ੁਰੂ ਕੀਤੀ ਗਈ ਕਿ ਸੱਟ ਲੱਗੀ ਸੀ, ਉਸ ਤੋਂ ਬਾਅਦ ਪੇਨ ਕਿਲਰ, ਦਰਦ ਦੀ ਦਵਾਈ, ਗੋਲੀ ਆਪਣੇ ਆਪ ਉਹਨਾਂ ਖਾਣੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਇਹ ਪ੍ਰੋਬਲਮ ਹੋਈ। ਔਰ ਦੂਜੀ ਬੇਨਤੀ ਇਹ ਹੈ ਕਿ ਸਕਰੀਨ ਦੇ ਉੱਤੇ ਸਤਿੰਦਰ ਸਿੰਘ ਦੇ ਪਰਿਵਾਰ ਦਾ ਪਰਸਨਲ ਨੰਬਰ ਅਸੀਂ ਫਲੈਸ਼ ਕਰਨ ਜਾ ਰਹੇ ਹਾਂ। ਇਹਨਾਂ ਨਾਲ ਤੁਸੀਂ ਖੁਦ ਡਾਇਰੈਕਟ ਸੰਪਰਕ ਕਰ ਸਕਦੇ ਹੋ। ਜੇ ਕਿਸੇ ਪਰਿਵਾਰ ਨੇ ਮਦਦ ਕਰਨੀ ਹੋਵੇ, ਇਹਨਾਂ ਦੇ ਘਰ ਤੱਕ ਪਹੁੰਚ ਸਕਦੇ ਹੋ। ਵੇਖਦੇ ਰਹੋ Parshawan ਚੈਨਲ।